ਜੀ ਬੋਲੋ।
ਹਾਂਜੀ ਭਾਈ, ਦੇਖੋ, ਆਪਣੇ ਭਾਣਜੇ ਦੀ ਡੈਥ ਹੋ ਗਈ ਹੈ, 17 ਸਾਲ ਉਮਰ ਹੈ ਤੇ ਪਿੱਛੇ ਤੋਂ ਘੱਟੋ ਘੱਟ ਅਸੀਂ 100 ਕਿਲੋਮੀਟਰ ਦਾ ਸਫ਼ਰ ਕਰਨਾ, ਕੋਈ ਰਸਤਾ ਹੀ ਨਹੀਂ ਮਿਲਦਾ। ਦੱਸੋ ਅਸੀਂ ਜਾਈਏ ਕਿੱਥੇ? ਗੱਡੀ ਹੈ, ਫੈਮਿਲੀ ਹੈ ਸਾਰੀ ਨਾਲ ਬੈਠੀ ਹੈ।
ਕਿੱਥੇ ਗੱਡੀ ਹੈ ਤੁਹਾਡੀ?
ਆਹ ਗੱਡੀ ਹੈ ਦੇਖੋ।
ਭਾਣਜੇ ਦੀ ਡੈਥ ਹੋ ਗਈ ਤੁਹਾਡੀ?
ਭਾਣਜੇ ਦੀ ਡੈਥ ਹੋ ਗਈ ਹੈ।
ਠੀਕ ਹੈ, ਠੀਕ ਹੈ। ਪਰਿਵਾਰਕ ਮੈਂਬਰ ਕੌਣ ਕੌਣ ਨੇ?
ਪਰਿਵਾਰਕ ਮੰਮੀ ਆ, ਦਾਦੀ ਹੈ, ਪ੍ਰਾਹੁਣਾ ਹੈ।
ਜੀ।
ਹਾਂ।
ਹਾਂਜੀ ਬੇਬੇ, ਕੀ ਹੋ ਗਿਆ ਜੀ?
ਹਾਂਜੀ।
ਭਾਣਜੇ।
ਦੋਹਤਾ ਜੀ ਮੇਰਾ।
ਹਾਂਜੀ।
ਦੋਹਤਾ ਮੁੱਕ ਗਿਆ ਵੀਰ ਜੀ ਮੇਰਾ ਅਟੈਕ ਹੋ ਕੇ।
ਠੀਕ ਹੈ ਜੀ। ਤੁਹਾਨੂੰ ਪਤਾ ਵੀ ਅੱਜ ਪੰਜਾਬ ਬੰਦ ਸੀਗਾ, ਅੱਜ ਕਾਲ ਦਿੱਤੀ ਸੀ ਕਿਸਾਨਾਂ ਵੱਲੋਂ। ਹੁਣ ਤੁਹਾਡੀ ਗੱਡੀ ਅੱਗੇ ਜਾਣ ਦੇ ਰਹੇ ਨੇ? ਕੀ ਚੱਕਰ ਪੈ ਰਿਹਾ?
ਰਸਤਾ ਬੰਦ ਆ ਭਾਜੀ।
ਰਸਤਾ ਬੰਦ ਜੀ, ਜਾਈਏ ਕਿੱਧਰ ਨੂੰ ਵੀਰ ਜੀ ਅਸੀਂ?
ਕਿਹੜੀ ਜਗ੍ਹਾ ਪਹੁੰਚਣਾ ਵੀਰ ਜੀ?
ਪਟਿਆਲੇ ਪਹੁੰਚਣਾ ਬਾਈ ਜੀ।
ਠੀਕ ਹੈ। ਕਿਵੇਂ ਡੈਥ ਕਿਵੇਂ ਹੋ ਗਈ, ਕੀ ਗੱਲਬਾਤ ਹੋ ਗਈ?
ਬਿਮਾਰ ਸੀਗੇ, ਅਟੈਕ ਹੋ ਗਿਆ।
ਅੱਛਾ ਜੀ। ਹਾਂ। ਠੀਕ ਹੈ, ਤੁਸੀਂ ਕੋਸ਼ਿਸ਼ ਕਰੋ, ਗੱਲਬਾਤ ਕਰੋ ਕਿਸਾਨਾਂ ਨਾਲ ਜਾ ਕੇ।
ਚਲੋ ਆਜੋ।
ਭਾਈ ਜੀ, ਗੱਡੀ ਲਿਆਓ। ਯਾਰ ਬਾਈ ਕਰਵਾਈ ਮੁੜਾ।
ਤੁਸੀਂ ਪ੍ਰਧਾਨ ਜੀ ਨਾਲ ਗੱਲਬਾਤ ਕਰੋ ਨਾ।
ਆਪਣੇ ਭਾਣਜਾ ਸਾਹਿਬ ਦੀ ਡੈਥ ਹੋ ਗਈ, ਪਹਿਲੇ ਬੜੀ ਦੂਰ ਤੋਂ ਆ ਰਹੇ, ਪਟਿਆਲਾ ਜਾਣਾ ਆ।
ਪ੍ਰਧਾਨ ਜੀ ਨਾਲ
ਮੈਂ ਦੇਖੋ ਫੋਟੋ ਦਿਖਾਣਾ ਚਾਹਣਾ।
ਕੱਢਣਾ ਕਿੱਥੇ ਆ?
ਗੱਡੀ ਆ ਖੜੀ ਆ, ਪਹਿਲੇ ਬਹੁਤ।
ਇੱਧਰ ਨੇ ਪ੍ਰਧਾਨ ਜੀ, ਉੱਧਰ ਗੱਲ ਕਰੋ ਤੁਸੀਂ, ਕਿਸਾਨਾਂ ਦੇ ਪ੍ਰਧਾਨ ਇੱਧਰ ਨੇ, ਉੱਧਰ ਗੱਲਬਾਤ ਕਰੋ ਤੁਸੀਂ ਅੱਗੇ।
ਗੱਡੀ ਆ ਖੜੀ ਹੈ ਕਿੱਧਰੋਂ ਹੀ?
ਲਿਆ ਯਾਰ ਇੱਧਰੋਂ। ਕਿੱਧਰ? ਇੱਧਰ ਹੀ ਲਿਆ, ਇੱਧਰ ਦੀ ਲਿਆ, ਉਰੋਂ ਦੀ। ਇੱਧਰ ਦੀ ਲਿਆ ਵੀਰੇ, ਆ ਉਰੋਂ ਦੀ, ਉੱਥੋਂ ਹੀ ਇੱਧਰ ਦੀ ਲਿਆ, ਆ ਉਰੋਂ ਦੀ ਲਿਆ।
ਜਾਣਾ ਕਿੱਧਰ ਹੈ ਬਾਈ? ਪਟਿਆਲੇ ਜਾਣਾ ਹੈ? ਪਟਿਆਲੇ ਜਾਣਾ ਹੈ?
ਹਾਂ, ਪਟਿਆਲੇ ਜਾਣਾ।
ਸੋ ਦੇਖ ਸਕਦੇ ਹੋ ਜੀ, ਇਹਨਾਂ ਦੇ ਭਾਣਜੇ ਦੀ ਡੈਥ ਹੋ ਚੁੱਕੀ ਹੈ।
ਉੱਥੋਂ ਜਾ ਕੇ ਨਾ ਇੱਧਰ ਦੀ ਲਿਆ ਆ।
ਸੋ ਜਿਹੜਾ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਹੈ, ਉਹ ਜਾਮ ਕੀਤਾ ਗਿਆ ਹੈ। 30 ਤਰੀਕ ਦਾ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ। ਸੋ ਬਾਈ ਹੋਰਾਂ ਨੂੰ ਐਮਰਜੈਂਸੀ ਆਈ ਪਈ ਹੈ ਪੂਰੀ। ਸੋ ਦੇਖ ਸਕਦੇ ਹੋ, ਗੱਡੀ ਲੰਘਣ ਦੀ ਜਗ੍ਹਾ ਨਹੀਂ ਬਿਲਕੁਲ ਵੀ ਹੈਗੀ, ਟਰਾਲੀਆਂ ਲਗਾ ਦਿੱਤੀਆਂ ਗਈਆਂ ਨੇ। ਸੋ ਬਾਈ ਹੁਣ ਸਰਵਿਸ ਲੇਨ ਤੋਂ ਗੱਡੀ ਘੁਮਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਬਹੁਤ ਹੀ ਜ਼ਿਆਦਾ ਐਮਰਜੈਂਸੀ ਜਿਹੜੀ ਹੈਗੀ ਹੈ, ਭਾਣਜੇ ਦੀ ਡੈਥ ਹੋ ਚੁੱਕੀ ਹੈ ਇਹਨਾਂ ਦੀ।
ਉੱਥੋਂ ਮੋੜ ਲਈ, ਇੱਧਰ ਦੀ ਆਇਆ, ਮੂਹਰੇ ਖੜੇ ਆ।